ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰੂ ਜੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਸ਼ਬਦ ਬਾਣੀ ਆਰੰਭ ਹੁੰਦੀ ਹੈ। ਦੇਵ ਗੰਧਾਰੀ ਰਾਗ ਦੀ ਭਾਈ ਆਰੰਭਤਾ ਹੋਈ ਸੀ। ਛੇ ਪਾਤਸ਼ਾਹ ਜੀ, ਚੌਥੇ ਪਾਤਸ਼ਾਹ ਜੀ ਦੇ ਸ਼ਬਦ ਸੰਪੂਰਨ ਹੋਏ ਹਨ। ਆਓ ਅੱਗੇ ਪੰਜਵੇਂ ਪਾਤਸ਼ਾਹ ਜੀ ਦੇ ਸ਼ਬਦ ਆਰੰਭ ਹੁੰਦੇ ਹਨ। ਸਤਿਗੁਰੂ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹਨ ਜੀ। ਦੇਵ ਗੰਧਾਰੀ ਮਹੱਲਾ ਪੰਜਵਾਂ ਘਰ ਦੂਜਾ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਦੇਵ ਗੰਧਾਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਹੈ। ਦੂਜੇ ਘਰ ਸੁਰ ਤਾਲ ਦੇ ਵਿੱਚ ਪਾਤਸ਼ਾਹ ਜੀ ਨੂੰ ਗਾਣ ਦੀ ਹਦਾਇਤ ਕਰਦੇ ਹਨ। ਮੰਗਲਾਚਰਨ ਕਰਦੇ ਹੋਏ ਸਤਿਗੁਰੂ ਜੀ ਸ਼ਬਦਾਂ ਦੀ ਰਮਤਾ ਕਰਦੇ ਹਨ ਜੀ। ਉਹ ਪਰਿਪੂਰਨ ਪ੍ਰਮਾਤਮਾ ਇੱਕ ਸਰੂਪ ਹੈ, ਜਿਹਦੀ ਅਕਾਲ ਪੁਰਖ ਦੀ ਮੂਰਤ ਸੱਤ ਹੈ, ਜੂਨਾਂ ਤੋਂ ਰਹਿਤ, ਭਾਵ ਕੀ ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ, ਸੱਚੇ ਗੁਰੂ ਦੀ ਮੇਲ ਦੇ ਨਾਲ ਹੀ ਹਰੀ ਪ੍ਰਮਾਤਮਾ ਦਾ ਮੇਲ ਹੈ। ਮਾਈ ਗੁਰ ਚਰਨੀ ਚਿਤ ਲਾਈਐ, ਪ੍ਰਭ ਹੋਏ ਕਿਰਪਾਲ ਕਮਲ ਪ੍ਰਗਾਸੇ, ਸਦਾ ਸਦਾ ਹਰ ਧਿਆਈਐ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਸ਼ਬਦ ਦੀ ਰਮਤਾ ਕਰਦੇ ਹਨ। ਰਹਾਉ ਦੀ ਪੰਕਤੀ ਤੋਂ, ਕੇਂਦਰੀ ਭਾਵ ਤੋਂ ਸ਼ਬਦ ਦੀ ਰਮਤਾ ਕਰਦੇ ਹਨ। ਮਾਈ ਗੁਰ ਚਰਨੀ ਚਿਤ ਲਾਈਏ, ਹੇ ਮਾਂ, ਮਾਈ ਦਾ ਅਰਥ ਬਣਦਾ ਮਾਂ, ਗੁਰ ਚਰਨੀ ਚਿਤ ਲਾਈਏ। ਮਹਾਰਾਜ ਜੀ ਕਹਿੰਦੇ ਉਹ ਗੁਰੂ ਸੱਚੇ ਮਾਲਕ ਦੇ ਚਰਨਾਂ ਦੇ ਨਾਲ ਇਹ ਮਨ ਚਿੱਤ ਲਾਣਾ ਕਰੀਏ।
ਉੱਥੇ ਸੰਸਾਰੀ ਚਰਨਾਂ ਦੀ ਗੱਲ ਨਹੀਂ ਹੈ। ਭਾਵੇਂ ਕਿ ਬਹੁਤ ਲੋਕ ਉਲਟਾ ਅਰਥ ਬਣਾ ਲੈਂਦੇ ਹਨ, ਪਰ ਬਾਣੀ ਦੇ ਵਿੱਚ ਬਹੁਤਾ ਆਤਮਿਕ ਚਰਨਾਂ ਦੀ ਗੱਲ ਕੀਤੀ ਹੈ ਪਾਤਸ਼ਾਹ ਜੀ ਨੇ। ਇੱਥੇ ਵੀ ਸ਼ਬਦ ਰੂਪੀ ਚਰਨਾਂ ਦੀ ਮਹਾਰਾਜ ਗੱਲ ਕਰਦੇ ਹਨ ਕਿ ਇਹ ਮਾਈ ਉਹ ਸੱਚੇ ਗੁਰਾਂ ਦੇ ਚਰਨ ਕਮਲ, ਮਹਾਰਾਜ ਜੀ ਕਹਿੰਦੇ ਉਹਨਾਂ ਦੀ ਬਾਣੀ ਰੂਪੀ ਚਰਨ ਕਮਲਾਂ ਦੇ ਨਾਲ ਸਾਡਾ ਮਨ ਜੁੜ ਜਾਵੇ, ਚਿੱਤ ਜੁੜ ਜਾਵੇ। ਪ੍ਰਭ ਹੋਏ ਕਿਰਪਾਲ ਕਮਲ ਪ੍ਰਗਾਸੇ। ਮਹਾਰਾਜ ਜੀ ਕਹਿੰਦੇ ਜਦੋਂ ਪ੍ਰਭੂ ਕਿਰਪਾਲ ਹੋ ਜਾਣ ਤੇ ਮਹਾਰਾਜ ਜੀ ਕਹਿੰਦੇ ਹਿਰਦਾ ਰੂਪੀ ਜਿਹੜਾ ਕੌਲ ਹੈ, ਮਹਾਰਾਜ ਜੀ ਕਹਿੰਦੇ ਉਹ ਪ੍ਰਕਾਸ਼ ਜਾਂਦਾ, ਖਿੜ ਜਾਂਦਾ। ਜਿਵੇਂ ਕਿ ਭਾਵ ਇੱਥੋਂ ਪ੍ਰਗਟ ਕਰਨ ਵਾਸਤੇ ਉਦਾਹਰਣ ਪੈਦਾ ਹੋ ਜਾਂਦੀ ਹੈ ਕਿ ਸੂਰਜ ਦੀਆਂ ਕਿਰਨਾਂ ਦੇ ਨਾਲ ਸੰਸਾਰੀ ਕਮਲ ਜਿਹੜਾ ਉਹ ਖਿੜ ਜਾਂਦਾ। ਪ੍ਰਕਾਸ਼ ਹੁੰਦਾ ਨਾ ਜਦੋਂ ਸੂਰਜ ਚੜ੍ਹਦਾ ਤੇ ਕਮਲ ਖਿੜਦਾ ਹੈ, ਕਮਲ ਦੀਆਂ ਪੱਤੀਆਂ ਖਿੜਨੀਆਂ ਸ਼ੁਰੂ ਹੋ ਜਾਂਦੀਆਂ। ਇਸੇ ਤਰ੍ਹਾਂ ਸੱਚੇ ਪ੍ਰਭੂ ਦੇ ਜਦੋਂ ਹਿਰਦੇ ਵਿੱਚ ਪ੍ਰਕਾਸ਼ ਕਰਦੇ ਹਨ ਚਰਨ ਕਮਲ, ਪਾਤਸ਼ਾਹ ਜੀ ਕਹਿੰਦੇ ਕੋਈ ਹਿਰਦੇ ਦੇ ਵਿੱਚ ਵਸਾਂਦਾ ਹੈ ਤੇ ਪ੍ਰਭੂ ਹਿਰਦੇ ਵਿੱਚ ਔਗਣਾਨਤਾ ਦਾ ਅੰਧੇਰਾ ਜਿਹੜਾ ਉਹ ਦੂਰ ਕਰ ਦਿੰਦਾ। ਤੇ ਗਿਆਨ ਦਾ ਜਦੋਂ ਪ੍ਰਕਾਸ਼ ਹੁੰਦਾ ਹੈ, ਮਹਾਰਾਜ ਜੀ ਕਹਿੰਦੇ ਫਿਰ ਚਰਨ ਕਮਲ ਧਾਰਨ ਕਰਨ ਦੇ ਨਾਲ ਹਿਰਦਾ ਵੀ ਜਿਸ ਕਮਲ ਰੂਪੀ ਕੌਲ ਦੀ ਤਰ੍ਹਾਂ ਪ੍ਰਕਾਸ਼ਦਾ ਹੈ, ਖਿੜਦਾ ਹੈ। ਜਿਵੇਂ ਬਾਹਰਲੇ ਕਮਲ ਖਿੜਦਾ ਹੈ ਨਾ ਸੂਰਜ ਦੀ ਕਿਰਨ ਦੇ ਨਾਲ, ਇਸੇ ਤਰ੍ਹਾਂ ਹੀ ਸ਼ੁਭ ਗੁਣਾ ਰੂਪੀ ਮਾਲਕ ਦੀ ਜਦੋਂ ਹਿਰਦੇ ਤੇ ਕਿਰਨ ਪੈਂਦੀ ਹੈ, ਪ੍ਰਭੂ ਕਿਰਪਾਲ ਹੁੰਦੇ ਹਨ। ਪ੍ਰਭ ਹੋਏ ਕਿਰਪਾਲ ਕਮਲ ਪ੍ਰਗਾਸੈ। ਮਹਾਰਾਜ ਜੀ ਕਹਿੰਦੇ ਹਿਰਦਾ ਦੇ ਵਿੱਚ ਕਮਲ ਰੂਪੀ ਪ੍ਰਕਾਸ਼, ਹਿਰਦਾ ਜਿਹੜਾ ਨਾ ਕਮਲ ਕੌਲ ਦੀ ਤਰ੍ਹਾਂ ਖਿੜ ਜਾਂਦਾ ਹੈ ਜਦੋਂ ਸਤਿਗੁਰੂ ਦਾ ਪ੍ਰਕਾਸ਼ ਹਿਰਦੇ ਤੇ ਪੈਂਦਾ। ਸਦਾ ਸਦਾ ਹਰ ਧਿਆਈਐ, ਜਿਹੜੇ ਮਹਾਰਾਜ ਜੀ ਕਹਿੰਦੇ ਸਦਾ ਲਈ ਉਹਨੂੰ ਧਿਆਉਂਦੇ ਹਨ। ਜਿਹੜੇ ਜਗਿਆਸੂ ਪ੍ਰਾਨੀ ਜੀਵ ਸਦਾ ਹੀ ਉਹਨੂੰ ਧਿਆਉਂਦੇ ਰਹਿੰਦੇ ਹਨ, ਜਪਦੇ ਰਹਿੰਦੇ ਹਨ, ਚੇਤਾ ਕਰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਹਿਰਦਾ ਰੂਪੀ ਕਵਲ ਜਿਹੜਾ ਉਹ ਖਿੜ ਜਾਂਦਾ ਹੈ। ਰਹਾਉ। ਪਾਤਸ਼ਾਹ ਜੀ ਅਗਲਾ ਪਹਿਲਾ ਬੰਦ ਆਰੰਭ ਕਰਦੇ ਹਨ ਸ਼ਬਦ ਦਾ। ਅੰਤਰ ਏਕੋ ਬਾਹਰ ਏਕੋ ਸਭ ਮੈ ਇੱਕ ਸਮਾਈਐ। ਮਹਾਰਾਜ ਜੀ ਕਹਿੰਦੇ ਅੰਦਰ ਬਾਹਰ ਹੀ ਉਹ ਪ੍ਰਕਾਸ਼ ਹੈ, ਹਿਰਦਿਆਂ ਦੇ ਵਿੱਚ, ਹਿਰਦੇ ਵਿੱਚ ਹੀ, ਮਨੁੱਖ ਦੇ ਅੰਦਰ ਵੀ ਉਹ ਹੈ। ਅੰਦਰ ਏਕੋ ਬਾਹਰ ਏਕੋ। ਮਹਾਰਾਜ ਜੀ ਕਹਿੰਦੇ ਸ੍ਰਿਸ਼ਟੀ ਦੇ ਵਿੱਚ ਵੀ ਉਹ ਵਰਤ ਰਿਹਾ ਹੈ, ਬਾਹਰ ਵੀ ਇੱਕੋ ਦਾ ਪਸਾਰਾ ਹੈ। ਹਰ ਜਗ੍ਹਾ ਤੇ ਉਹ ਪਰਿਪੂਰਨ ਹੈ, ਹਰ ਜਗ੍ਹਾ ਤੇ ਉਹਦਾ ਵਾਸ ਹੈ। ਸਭ ਮੈ ਇੱਕ ਸਮਾਈਏ। ਮਹਾਰਾਜ ਜੀ ਕਹਿੰਦੇ ਭਾਈ ਸਾਰਿਆਂ ਦੇ ਵਿੱਚੋਂ ਇੱਕੋ ਸਮਾਇਆ ਹੋਇਆ।
ਭਾਵੇਂ ਕਿ ਸਾਡਾ ਨੇਤਰ ਨਹੀਂ ਹੈ ਉਹਨੂੰ ਦੇਖਣ ਯੋਗ, ਅਸੀਂ ਦੇਖ ਨਹੀਂ ਪਾਉਂਦੇ ਉਹਨੂੰ, ਪਰ ਪਿਆਰਿਓ ਇਹ ਨਹੀਂ ਵੀ ਅਸੀਂ ਦੇਖ ਨਹੀਂ ਪਾਉਂਦੇ ਤੂੰ ਹੈ ਨਹੀਂ। ਉਹ ਹਰ ਜਗ੍ਹਾ ਤੇ ਕਣ ਕਣ ਵਿੱਚ, ਹਵਾ ਵਿੱਚ, ਪਾਣੀ ਵਿੱਚ, ਸਰੀਰਾਂ ਵਿੱਚ, ਜੀਵਾਂ ਦੇ ਵਿੱਚ ਉਹ ਵਰਤ ਰਿਹਾ। ਪਾਤਸ਼ਾਹ ਜੀ ਪ੍ਰਗਟ ਕਰਦੇ ਹਨ, ਅੰਤਰ ਏਕੋ ਬਾਹਰ ਏਕੋ, ਸਭ ਮੈਂ ਇੱਕ ਸਮਾਈਐ। ਮਹਾਰਾਜ ਜੀ ਕਹਿੰਦੇ ਸਾਰਿਆਂ ਵਿੱਚ ਉਹ ਸਮਾਇਆ ਹੈ। ਘਟ ਅਬ ਘਟ ਰਵਿਆ ਸਭ ਠਾਈ, ਹਰ ਪੂਰਨ ਬ੍ਰਹਮ ਦਿਖਾਈਐ। ਮਹਾਰਾਜ ਜੀ ਕਹਿੰਦੇ ਹਰ ਘਟ ਅਬ ਘਟ ਰਵਿਆ। ਮਹਾਰਾਜ ਜੀ ਕਹਿੰਦੇ ਹਰ ਘਟ ਦੇ ਵਿੱਚ ਉਹ ਰਵ ਰਿਹਾ। ਮਹਾਰਾਜ ਜੀ ਕਹਿੰਦੇ ਘਟ ਅਬ ਘਟ ਰਵਿਆ ਸਭ ਠਾਈ, ਹਰ ਸਰ ਠਾਈ ਤੋਂ ਭਾਵ ਹਰ ਜਗ੍ਹਾ ਤੇ ਹਰ ਥਾਂ ਤੇ, ਸਭ ਥਾਵਾਂ ਤੇ ਉਹ ਵਰਤ ਰਿਹਾ, ਵਸ ਰਿਹਾ। ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਿਉ ਉਪਕਾਰ। ਘਟ ਘਟ ਕੇ ਅੰਤਰ ਕੀ ਜਾਣਤ, ਹਰ ਹਿਰਦਿਆਂ ਦੀ ਉਹ ਜਾਣਦਾ। ਕਿਉਂ ਜਾਣਦਾ? ਹਰ ਘਟ ਵਿੱਚ ਉਹਦਾ ਵਾਸ ਹੈ, ਹਰ ਜਗ੍ਹਾ ਤੇ ਉਹ ਵਰਤ ਰਿਹਾ ਹੈ। ਪਾਤਸ਼ਾਹ ਜੀ ਕਹਿੰਦੇ ਸਭ ਠਾਈ, ਸਭ ਥਾਵਾਂ ਤੇ ਉਹਦਾ ਵਾਸ ਹੈ। ਹਰ ਪੂਰਨ ਬ੍ਰਹਮ ਦਿਖਾਈਐ। ਤੇ ਮਹਾਰਾਜ ਜੀ ਕਹਿੰਦੇ ਹਰੀ ਪੂਰਨ ਬ੍ਰਹਮ ਜਿਹੜਾ ਹੈ, ਉਹੀ ਬ੍ਰਹਮ ਦੇ ਵਿੱਚ ਜਿਹੜਾ ਲੀਨ ਹੁੰਦਾ, ਉਹੀ ਉਹਨੂੰ ਦੇਖ ਪਾਉਂਦਾ ਹੈ, ਉਹੀ ਉਹਨੂੰ ਮਹਿਸੂਸ ਕਰ ਸਕਦਾ ਹੈ, ਦੇਖ ਸਕਦਾ ਹੈ। ਕਿਉਂ ਅਸੀਂ ਅੰਨੇ ਆ, ਅਸੀਂ ਇਸ ਨੇਤਰ ਤੋਂ ਵਾਂਝੇ ਹਾਂ। ਜੇ ਅਸੀਂ ਉਸ ਨੇਤਰ ਤੋਂ ਅੰਨੇ ਹਾਂ, ਇਸ ਕਰਕੇ ਅਸੀਂ ਉਹਨੂੰ ਦੇਖ ਨਹੀਂ ਪਾਉਂਦੇ, ਉਹਨੂੰ ਮਹਿਸੂਸ ਨਹੀਂ ਕਰ ਪਾਉਂਦੇ, ਜਿਹਦੇ ਕਾਰਨ ਉਹਨੂੰ ਦੂਰ ਸਮਝ ਲੈਂਦੇ ਹਾਂ, ਜਿਹਦੇ ਕਾਰਨ ਅਸੀਂ ਔਗਣਾਂ ਨਾਲ ਮਹਾਰਾਜ ਜੀ ਕਹਿੰਦੇ ਪਾਪ ਕਮਾਉਂਦੇ ਹਾਂ, ਔਗਣ ਕਰਦੇ ਹਾਂ, ਕਿਉਂਕਿ ਅਸੀਂ ਉਹਨੂੰ ਦੇਖ ਨਹੀਂ ਪਾਉਂਦੇ, ਸਾਡਾ ਨੇਤਰ ਨਹੀਂ ਹੈ, ਉਹ ਅੰਨ੍ਹਾਪਣ ਹੈ ਸਾਡੇ ਕੋਲ, ਅਸੀਂ ਉਹਨੂੰ ਮਹਿਸੂਸ ਨਹੀਂ ਕਰ ਪਾਉਂਦੇ। ਇਸ ਕਰਕੇ ਅਸੀਂ ਔਗਣ ਕਰਦੇ ਹਾਂ, ਪਾਪ ਕਰਦੇ ਹਾਂ, ਕੁਕਰਮ ਕਮਾਉਂਦੇ ਹਾਂ। ਮਹਾਰਾਜ ਜੀ ਕਹਿੰਦੇ ਨਹੀਂ ਤਾਂ ਨਹੀਂ, ਘਟ ਅਬ ਘਟ ਰਵਿਆ ਸਭ ਠਾਈ, ਹਰ ਪੂਰਨ ਬ੍ਰਹਮ ਦਿਖਾਈਐ। ਮਹਾਰਾਜ ਜੀ ਕਹਿੰਦੇ ਪੂਰਨ ਬ੍ਰਹਮ ਦਿਖਾਣਾ ਕਰੋ। ਉਸਤਤ ਕਰੇ ਸੇਵਕ ਮੁਨ ਤੇਰੇ, ਤੇਰਾ ਅੰਤ ਨਾ ਕਤਹੂ ਪਾਈਐ। ਤੇ ਮਹਾਰਾਜ ਜੀ ਕਹਿੰਦੇ ਤੇਰੇ ਸੇਵਕ ਤੇਰੀ ਉਸਤਤ ਕਰਦੇ ਹਨ। ਉਸਤਤ ਕਰੇ ਸੇਵਕ ਮੁਨ, ਅਨੇਕਾਂ ਹੀ ਤੇਰੇ ਸੇਵਕ ਭਗਤ ਜਨ ਤੇਰੀ ਉਸਤਤ ਕਰਦੇ ਹਨ। ਮੁਨ ਕੇਤੇ ਮੁਨੀ ਰਿਸ਼ੀ ਮੁਨੀ ਤੇਰੇ ਕਿੰਨੇ ਕੁ ਪਤਾ ਨਹੀਂ, ਗਿਣਤੀ ਤੋਂ ਪਰੇ ਤੇਰੀ ਉਸਤਤ ਕਰਦੇ ਹਨ। ਉਸਤਤ ਕਰੇ ਸੇਵਕ ਮੁੰਨ, ਸੇਵਕ ਵੀ ਅਤੇ ਮੁਨੀ ਜਨ ਕੇਤੇ। ਮਹਾਰਾਜ ਜੀ ਕਹਿੰਦੇ ਕਿੰਨੇ ਕੁ ਹਨ ਪਤਾ ਨਹੀਂ, ਤੇਰਾ ਅੰਤ ਨਾ ਕਤਹੂ ਪਾਈਐ।
ਤੇਰੀ ਉਸਤਤ ਕਰਨ ਵਾਲੇ ਤਾਂ ਬਹੁਤ ਹਨ, ਗਿਣਤੀ ਤੋਂ ਪਰੇ, ਸੇਵਕ ਜਨ, ਮੁਨੀ ਜਨ, ਭਗਤ ਜਨ। ਤੇ ਮਹਾਰਾਜ ਜੀ ਕਹਿੰਦੇ ਪਰ ਤੇਰਾ ਅੰਤ ਨਾ ਕਤਹੂੰ ਪਾਈਏ। ਮਹਾਰਾਜ ਜੀ ਕਹਿੰਦੇ ਗਾ ਸਕਦੇ ਹਨ, ਉਸਤਤ ਕਰ ਸਕਦੇ ਹਨ, ਪਰ ਤੇਰਾ ਅੰਤ ਨਹੀਂ ਪਾ ਸਕਦੇ। ਅੰਤ ਨਹੀਂ ਦੁਨੀਆ ਤੇਰਾ ਪਾ ਸਕਦੀ, ਦੁਨੀਆ ਕੀ ਦੇਵਤੇ ਮੁਨੀ ਜਨ ਵੀ ਤੇਰਾ ਅੰਤ ਨਹੀਂ ਪਾ ਸਕਦੇ। ਮਹਾਰਾਜ ਜੀ ਕਹਿੰਦੇ ਕਿਉਂ ਤੁਸੀਂ ਬੇਅੰਤ ਹੋ? ਬੇਅੰਤ ਹੋ, ਬੇਅੰਤਤਾ ਦਾ ਕਦੀ ਅੰਤ ਨਹੀਂ ਹੁੰਦਾ। ਜਿਹੜਾ ਬੇਅੰਤ ਹੁੰਦਾ ਉਹਦਾ ਕੋਈ ਪਾਰਾਵਾਰ ਨਹੀਂ ਹੈ ਵੀ ਕਿੱਦਾਂ ਹੈ, ਕਿੰਨਾ ਕੁ ਹੈ, ਕਿੱਡਾ ਕੁ ਕਾਰ ਹੈ, ਉਹਦਾ ਅੰਤ ਜਿਹੜੇ ਪਾਣ ਗਏ ਉਹ ਥੱਕ ਟੁੱਟ ਕੇ ਖਤਮ ਹੋ ਗਏ। ਮਹਾਰਾਜ ਜੀ ਕਹਿੰਦੇ ਸੁਖ ਦਾਤੇ ਦੁਖ ਭੰਜਨ ਸੁਆਮੀ, ਜਨ ਨਾਨਕ ਸਦ ਬਲ ਜਾਈਐ। ਅਖੀਰਲੀ ਤੁਕ ਹੈ ਸ਼ਬਦ ਦੀ। ਮਹਾਰਾਜ ਜੀ ਇੱਥੇ ਅੰਸਰ ਦਿੰਦੇ ਹਨ ਸੁਖ ਦਾਤੇ। ਮਹਾਰਾਜ ਜੀ ਕਹਿੰਦੇ ਸਾਰੇ ਸੁੱਖਾਂ ਦੇ ਤੁਸੀਂ ਦਾਤੇ ਹੋ। ਦੁੱਖ ਭੰਜਨ ਸੁਆਮੀ, ਦੁੱਖਾਂ ਨੂੰ ਭੰਜਨ ਕਰਨ ਵਾਲੇ, ਦੁੱਖਾਂ ਨੂੰ ਹਰਨ ਕਰਨ ਵਾਲੇ, ਦੁੱਖਾਂ ਨੂੰ ਖਤਮ ਕਰਨ ਵਾਲੇ ਹੋ ਸੁਆਮੀ ਜੀ। ਤੇ ਮਹਾਰਾਜ ਜੀ ਖੁਦ ਬਲਿਹਾਰ ਜਾਂਦੇ ਹਨ, ਕਹਿੰਦੇ ਸੁੱਖਾਂ ਦੇ ਦਾਤੇ ਹੋ, ਦੁੱਖ ਭੰਜਨ ਸੁਆਮੀ ਹੋ, ਜਨ ਨਾਨਕ ਸਦ ਬਲ ਜਾਈਐ। ਤੇ ਮਹਾਰਾਜ ਜੀ ਕਹਿੰਦੇ ਮੈਂ ਨਾਨਕ ਸਦਾ ਹੀ ਤੇਰੇ ਤੋਂ ਸਦਾ ਬਲ ਜਾਈਏ, ਬਲਿਹਾਰ ਜਾਨਾ ਹਾਂ। ਤੁਹਾਡੇ ਅੱਗੇ ਸਾਡਾ ਬਲ ਨਹੀਂ ਚੱਲ ਸਕਦਾ। ਤਾਂ ਤਾਂ ਹੀ ਬਲਿਹਾਰ ਦਾ ਇਹ ਅਰਥ ਬਣਦਾ, ਬਲ ਹਾਰਨਾ। ਇਹ ਵਿੱਚ ਸ਼ਰਾਮ ਦੀ ਬਲ ਹਾਰ ਜਾਣਾ, ਉਹਦੇ ਅੱਗੇ ਸਾਡਾ ਬਲ ਨਹੀਂ ਚੱਲ ਸਕਦਾ, ਉਹਦੇ ਅੱਗੇ ਤਾਕਤ ਨਹੀਂ ਚੱਲ ਸਕਦੀ। ਇਹ ਬਲਿਹਾਰ ਦਾ ਅੰਸਰ ਬਣਦਾ ਉੱਤਰ। ਮਹਾਰਾਜ ਜੀ ਕਹਿੰਦੇ ਅਸੀਂ ਤੇਰੇ ਤੋਂ ਬਲਿਹਾਰ ਜਾਂਦੇ ਹਾਂ, ਜਨ ਨਾਨਕ ਸਦ ਬਲ ਜਾਈਏ। ਮਹਾਰਾਜ ਜੀ ਕਹਿੰਦੇ ਕੁਰਬਾਨ ਜਾਂਦੇ ਹਾਂ, ਕਿਉਂ ਸਾਰੇ ਸੁੱਖਾਂ ਦਾ ਤੁਸੀਂ ਦਾਤੇ ਹੋ, ਦੁੱਖ ਭੰਜਨ ਸੁਆਮੀ ਹੋ। ਮੈਂ ਪੜ੍ਹਦੇ ਆ ਨਾ ਸ਼ਬਦ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਤੇ ਮਹਾਰਾਜ ਜੀ ਕਹਿੰਦੇ ਦੁੱਖਾਂ ਨੂੰ ਭੰਜਨ ਵਾਲੇ, ਖਤਮ ਕਰਨ ਵਾਲੇ, ਹਰਨ ਕਰਨ ਵਾਲੇ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਅਸੀਂ ਤੁਹਾਡੇ ਤੋਂ ਸਦਕੇ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ, ਵਾਰਨੇ ਜਾਂਦੇ ਹਾਂ। ਇਹ ਸ਼ਬਦ ਦੀ ਵਿਚਾਰ ਹੈ। ਪਾਤਸ਼ਾਹ ਜੀ ਇਹ ਦੋ ਬੰਦਾਂ ਵਾਲੇ ਸ਼ਬਦ ਹਨ ਪਾਤਸ਼ਾਹ ਜੀ ਦੇ ਛੋਟੇ ਸ਼ਬਦ, ਜਿਹਦੇ ਵਿੱਚ ਮਹਾਰਾਜ ਜੀ ਵੱਡੀ ਸਿੱਖਿਆ ਬਖਸ਼ਦੇ ਹਨ। ਇਹ ਪਹਿਲਾ ਪੰਜਵੇਂ ਪਾਤਸ਼ਾਹ ਜੀ ਦਾ ਸ਼ਬਦ ਸੰਪੂਰਨ ਹੁੰਦਾ ਹੈ। ਸਤਿਗੁਰੂ ਜੀ ਮਿਹਰ ਕਰਨ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਸਤਿਗੁਰੂ ਜੀ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣ, ਚੜ੍ਹਦੀਆਂ ਕਲਾਂ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।